ਪਾਈਪਾਂ ਜਿਹੜੀਆਂ।
ਵੱਡੀ ਫੈਕਟਰੀ, ਕੋਈ ਇੰਤਜ਼ਾਮ ਨਹੀਂ ਸੀ ਕੀਤਾ?
ਪਹਿਲਾਂ ਵੀ ਲੱਗੀ ਸੀ ਇੱਥੇ ਇੱਕ ਵਾਰ, 5-6 ਸਾਲ ਪਹਿਲਾਂ।
ਹੈਲਮਟ ਲਿਆ, ਹੈਲਮਟ ਲਿਆ।
ਇਹ ਤੇ ਤੇਰੇ ਇੱਥੇ ਵੀ ਆ ਗਿਆ ਬੇਟਾ।
ਮੇਰਾ ਧਿਆਨ।
ਰਾਜੇਸ਼ ਵਰਮਾ।
ਸਰ, ਕੀ ਗੱਲ ਕੀ ਹੈ ਜਿਹੜੀ ਅੱਗ ਲੱਗੀ ਹੈਗੀ ਆ?
ਸ਼ੋਰਟ ਸਰਕਟ ਕਰਕੇ ਅੱਗ ਲੱਗੀ ਹੈ, ਕਿਉਂਕਿ ਇਹ ਹੈਗਾ ਥਰਮੋ ਪੈਕਰਸ ਕਰਕੇ ਯੂਨਿਟ ਹੈਗਾ, ਜਿੰਦਾ ਹਾਈਲੀ ਫਾਇਰ ਪ੍ਰੋਨ ਪਲਾਂਟ ਹੈਗਾ ਪੂਰਾ। It's a high fire prone plant ਤੇ ਸਪੇਸ ਨਹੀਂ ਹੈ। ਉਸ ਦੇ ਬਾਵਜੂਦ ਵੀ ਉਹਨਾਂ ਨੇ ਸੇਫਟੀ ਇਕਵਿਪਮੈਂਟ ਰੱਖਿਆ ਹੈਗਾ, ਲੇਕਿਨ I don't know, short circuit ਕਰਕੇ ਸਾਰਾ ਅੱਗ ਉਹਨਾਂ ਦੇ ਹਿੱਸੇ 'ਚ ਬਹੁਤ ਜ਼ਬਰਦਸਤ ਲੱਗਿਆ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਕੁਝ ਬਚਿਆ ਹੋਏਗਾ। ਉਹਦਾ ਨਾਲ ਹੀ ਮੇਰੀ ਆਪਣੀ ਯੂਨਿਟ ਹੈਗਾ, ਫੈਕਟਰੀ ਹੈਗੀ ਮੇਰੀ ਆਪਣੀ ਵਿਨਮਾਰਕ ਵਰਲਡ ਵਾਈਡ ਕਰਕੇ, ਉਹਦਾ ਸਾਰਾ ਇੰਪੈਕਟ, ਕਿਉਂਕਿ ਬਿਲਕੁਲ ਨੈਕਸਟ ਡੋਰ ਹੈਗਾ, ਉਹਦਾ ਇੰਪੈਕਟ ਮੇਰੇ ਸਿਸਟਮ ਤੇ ਉੱਤੇ ਵੀ ਆਇਆ ਸਾਈਡ ਤੋਂ ਪੂਰਾ ਜ਼ਬਰਦਸਤ। ਤੇ ਚੂੰਕਿ ਗਲੀ ਮੇਰੀ ਕਾਫੀ ਭੀੜੀ ਗਲੀ ਹੈਗੀ ਹੈ, ਮਸਾਂ 14-15 ਫੀਟ ਦੀ ਗਲੀ ਹੈ, ਇਸ ਕਰਕੇ ਠੀਕ ਤਰ੍ਹਾਂ
ਫਾਇਰ ਬ੍ਰਿਗੇਡ ਹੂੰ ਹੂੰ
ਫਾਇਰ ਬ੍ਰਿਗੇਡ ਨਹੀਂ ਪਹੁੰਚ ਸਕਿਆ ਔਰ ਪਹੁੰਚਦੇ ਪਹੁੰਚਦੇ ਉਹਨਾਂ ਨੂੰ ਪੂਰਾ 1 ਘੰਟਾ ਲੱਗਿਆ।
ਜਦੋਂ ਅੱਗ ਲੱਗੀ ਸੀਗੀ, ਉਦੋਂ ਤੁਹਾਡੇ ਵਰਕਰਸ ਵਗੈਰਾ ਜਾਂ ਕੋਈ ਹੋਰ ਸਟਾਫ ਮੈਂਬਰਸ ਅੰਦਰ ਸੀਗੇ ਤੇ ਉਹਨਾਂ ਦਾ ਬਚਾਅ?
ਹਾਂ, ਸਾਰੇ ਅੰਦਰ ਸੀ, ਸਾਰਿਆਂ ਦਾ ਬਚਾਅ ਹੋ ਗਿਆ, ਸਾਰੇ ਬਾਹਰ ਆ ਗਏ ਨੇ। ਉਹ ਨਾਲ ਵਾਲੇ ਫੈਕਟਰੀ ਦੇ ਵੀ ਸਾਰੇ ਵਰਕਰ ਬਾਹਰ ਆ ਗਏ ਨੇ, ਲੇਕਿਨ ਸਾਰਾ ਜਿਹੜਾ ਮਸ਼ੀਨਰੀ ਵਾਲਾ ਪਾਰਟ ਹੈਗਾ ਸੀ, ਉਹਨੂੰ ਬਹੁਤ ਜ਼ਿਆਦਾ ਇੰਪੈਕਟ ਪੈ ਗਿਆ।
ਹੂੰ ਹੂੰ
ਜਿਹੜਾ ਰੈਡੀਮੇਡ ਗੁੱਡ ਸੀ, ਰੈਡੀ ਤਿਆਰ ਮਾਲ ਜਿੰਨਾ ਵੀ ਹੈਗਾ ਸੀ, ਸਭ ਨੂੰ ਇਫੈਕਟ ਪੈ ਗਿਆ।
ਹੂੰ ਹੂੰ
ਮਾਲ ਬਣਾ ਬਣਾ ਕੇ ਰੱਖਿਆ ਸੀ ਅੰਦਰ, ਉਹਦਾ ਵੀ ਅਸਰ ਪੈ ਗਿਆ।
ਹੂੰ ਹੂੰ
ਰਾਅ ਮਟੀਰੀਅਲ ਸਾਰਾ ਉਸੇ ਯੂਨਿਟ ਦੇ ਅੰਦਰ ਸੀ, ਉਹਦੇ ਉੱਤੇ ਵੀ ਸਾਰਾ ਅਸਰ ਪਿਆ।
ਤੁਹਾਡਾ ਕਿੰਨਾ ਕੁ ਨੁਕਸਾਨ ਹੈ? ਵੀਲ ਮਾਰਕ ਦਾ ਕਿੰਨਾ ਕੁ ਨੁਕਸਾਨ ਹੈ?
ਹਲੇ ਕੁਝ ਨਹੀਂ ਕਹਿ ਸਕਦਾ ਮੈਂ ਇਸ ਵਕਤ, too early to speak out.
ਕੋਈ ਆਈਡੀਆ ਹੋਵੇ ਥੋੜਾ ਬਹੁਤਾ।
ਕੁਝ ਨਹੀਂ, ਕੁਝ ਨਹੀਂ, ਕੁਝ ਨਹੀਂ ਕਹਿ ਸਕਦਾ ਮੈਂ। ਹਲੇ ਅੰਦਰ ਵੜ ਹੀ ਨਹੀਂ ਪਾ ਰਿਹਾ, ਨਾ ਦੇਖ ਪਾ ਰਿਹਾ ਮੈਂ ਸਾਰਾ ਸਿਸਟਮ ਨੂੰ।
ਠੀਕ। ਅੱਗ ਲੱਗੀ, ਕੁਛ ਪਤਾ ਲੱਗਾ ਹੈਗਾ ਇੱਥੇ ਸੰਗਲ ਸੋਲ ਦੇ ਕਿੰਨੀਆਂ ਫੈਕਟਰੀਆਂ ਤੇ ਕਿੰਨਾ ਕੁ ਨੁਕਸਾਨ ਹੈਗਾ ਹੋਇਆ?
ਦੇਖੋ ਜੀ, ਹੁਣ ਮਾਲਕ ਦਾ ਅੱਗ ਲੱਗਣ ਦਾ ਮਾਲਕ ਦੱਸਣਗੇ। 4:30 ਵਜੇ ਦੇ ਕਰੀਬ ਕਾਲ ਆਈ ਸਾਨੂੰ, ਮੈਸੇਂਜਰ ਹੀ ਆ ਗਿਆ ਤੇ ਕਹਿੰਦੇ ਸੰਗਲ ਸੋਹਲ ਇੱਕ ਫੈਕਟਰੀ ਆ, ਉੱਥੇ ਅੱਗ ਲੱਗੀ ਹੈ। ਮੌਕੇ ਤੇ ਆਏ, ਅੱਗ ਦੇਖਿਆ ਵੀ ਬਹੁਤ ਜ਼ਿਆਦਾ ਸੀਗੀ, ਕਿਉਂਕਿ ਨਿਰਾ ਕੈਮੀਕਲ ਹੈ, ਪੈਟਰੋਲ ਹੈ ਨਿਰਾ।
ਹਾਂਜੀ,
ਇਹਦੀ ਅੱਗ ਤਾਂ ਬਹੁਤ ਮੁਸ਼ਕਲ ਫੜ ਹੁੰਦੀ ਹੈ। ਫਿਰ ਵੀ ਤੁਸੀਂ ਨਾਲ ਹੀ ਆਏ ਸਾਡੇ, ਚਲੋ ਕਾਫੀ ਟਾਈਮ ਤੇ ਅਸੀਂ ਅੱਗ ਤੇ ਕਾਬੂ ਪਾ ਲਿਆ।
ਬਿਲਕੁਲ। ਸਰ,
ਅੱਗ ਲੱਗਣ ਦਾ ਕਾਰਨ ਪਤਾ ਲੱਗਾ ਕੀ ਹੈ?
ਕਾਰਨ ਹੁਣ ਮਾਲਕ ਹੀ ਦੱਸਣਗੇ ਜੀ।
ਇੱਕ ਇਹਦੇ ਨਾਲ, ਇਸ ਫੈਕਟਰੀ ਨਾਲ ਕੋਈ ਦੂਜੀ ਫੈਕਟਰੀ ਵੀ ਚਪੇਟ ਚ ਆਈ ਹੈਗੀ ਹੈ?
ਨਹੀਂ, ਉਹ ਬਚਾ ਲਈ ਉਹ ਚਪੇਟ ਚ ਆਉਣ ਤੋਂ, ਕਿਉਂਕਿ ਅੱਗ ਨਾ ਹਵਾ ਨਾਲ ਬਹੁਤ ਤੇਜ਼ ਵੱਧਦੀ ਹੈ, ਕਿਉਂਕਿ ਇੱਕ ਨਾ ਰਸਤਾ ਥੋੜ੍ਹਾ ਘੱਟ ਸੀਗਾ, ਤੁਸੀਂ ਆਪ ਹੀ ਦੇਖਿਆ ਇੱਕ ਰਸਤਾ ਘੱਟ ਹੈਗਾ।
ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜੇ ਰਸਤਾ ਸਾਨੂੰ ਜ਼ਿਆਦਾ ਮਿਲਦਾ ਤੇ ਮੌਕੇ ਤੇ ਜ਼ਿਆਦਾ ਅਸੀਂ।
ਕਿੰਨੀਆਂ ਗੱਡੀਆਂ ਫਿਲਹਾਲ ਦੀ ਘੜੀ ਲੱਗ ਚੁੱਕੀਆਂ
ਗੱਡੀਆਂ ਹੁਣ 10-15 ਲੱਗ ਚੁੱਕੀਆਂ ਜੀ, ਹਾਲੇ ਲੱਗ ਰਹੀਆਂ। ਹੁਣ ਇਹ ਕੰਟਰੋਲ ਤੁਸੀਂ ਦੇਖੋ, ਵੈਸੇ ਸਾਰਾ ਕੰਟਰੋਲ ਹੈ, ਥੋੜ੍ਹੀ ਬਹੁਤੀ ਅੱਗ ਆ, ਕੁਛ ਮਾੜੀ ਮੋਟੀ, ਉਹਨੂੰ ਟਾਈਮ ਲੱਗਣਾ।
ਤੇ ਕਿੰਨਾ ਕੰਟਰੋਲ ਕਿੰਨਾ ਕੁ ਪਾ ਲਿਆ ਅੱਗ ਦੇ ਉੱਤੇ? ਕੋਈ ਮਜ਼ਦੂਰ ਵੀ ਅੰਦਰ ਫਸੇ ਹੋਏ ਸੀ?
ਨਹੀਂ ਨਹੀਂ ਨਹੀਂ, ਜਦੋਂ ਆਏ ਸਾਰੇ ਬਾਹਰ ਹੀ ਸੀਗੇ। ਬਹੁਤ ਹੈਲਪ ਕੀਤੀ ਫੈਕਟਰੀ ਵਾਲਿਆਂ ਨੇ ਸਾਡੀ, ਲੋਕਾਂ ਨੇ ਬਹੁਤ ਹੈਲਪ ਕੀਤੀ, ਤੁਸੀਂ ਮੀਡੀਆ ਨੇ ਬਹੁਤ ਹੈਲਪ ਕੀਤੀ, ਨਾਲ ਪੈਪ ਖਿਚਾਏ ਅੱਗ ਬੁਝਾਉਣ ਵਿੱਚ।
ਠੀਕ ਹੈ, thank.